1699 ਦੀ ਵਿਸਾਖ ਨੂੰ ਗੁਰੂ ਗੋਬਿੰਦ ਸਿੰਘ ਜੀ ਜਦ ਖਾਲਸਾ ਪ੍ਰਗਟ ਕਰ ਰਹੇ ਸੀ ਤਾਂ ਹਜ਼ਾਰਾਂ ਦੀ ਸੰਗਤ ਚ ਔਰੰਗਜ਼ੇਬ ਦਾ ਭੇਜਿਆ ਇੱਕ ਜਾਸੂਸ ਬੈਠਾ ਸੀ ਉਸ ਨੇ ਜੋ ਵੀ ਉਸ ਦਿਨ ਦੇਖਿਆ ਹੂਬ ਹੂ ਇੱਕ ਕਿਤਾਬ ਚ ਲਿਖ ਦਿੱਤਾ ਸਿੱਖ ਇਤਿਹਾਸ ਚ ਇਹ ਬਹੁਤ ਵੱਡਾ ਦਿਨ ਸੀ ਬਹੁਤ ਇਤਿਹਾਸਕਾਰਾਂ ਨੇ ਇਸ ਦਿਨ ਬਾਰੇ ਲਿਖਿਆ ਹੈ ਪਰ ਜੋ ਇਸ ਜਾਸੂਸ ਨੇ ਲਿਖਿਆ ਹੈ ਉਹ ਤੁਸੀਂ ਸ਼ਾਇਦ ਪਹਿਲਾਂ ਕਦੇ ਵੀ ਨਹੀਂ ਪੜਿਆ ਹੋਣਾ ਇਥੋਂ ਤੱਕ ਇਹ جاسੂਸ ਲਿਖਦਾ ਹੈ ਕਿ ਉਸ ਦਿਨ ਇਸ ਨੇ ਪੰਜਾਂ ਪਿਆਰਿਆਂ ਦੇ ਲਹੂ ਲਹਾਨ ਹੋਏ ਸ਼ਰੀਰ ਆਪਣੇ ਅੱਖੀਂ ਦੇਖੇ ਇਹ ਸਭ ਦੇਖ ਕੇ ਕਿਵੇਂ ਇਹ جاسੂਸ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ 'ਚ ਭਰਤੀ ਹੋ ਗਿਆ ਬਾਅਦ ਚੋਂ ਇਸ جاسੂਸ ਨੇ ਉਸ ਦਿਨ ਆਨੰਦਪੁਰ ਦੀ ਧਰਤੀ ਤੇ ਕੀ ਕੁਝ ਦੇਖਿਆ ਇਹ ਪੂਰਾ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ ਸਭ ਤੋਂ ਪਹਿਲਾਂ ਆਪਾਂ ਇਹ ਜਾਣ ਲਈਏ ਕਿ ਇਹ جاسੂਸ ਹੈ ਕੌਣ ਸੀ ਇਤਿਹਾਸਕਾਰ ਇਹਦਾ ਨਾਮ ਅੱਬੂ ਉਲ ਤੁਰਾਨੀ ਦੱਸਦੇ ਨੇ ਇਤਿਹਾਸਕਾਰਾਂ ਦਾ ਇਹ ਮੰਨਣਾ ਕਿ ਔਰੰਗਜ਼ੇਬ ਨੇ ਇਹਨੂੰ ਆਨੰਦਪੁਰ ਗੁਰੂ ਗੋਬਿੰਦ ਸਿੰਘ ਜੀ ਦੀ ਜਾਸੂਸੀ ਲਈ ਭੇਜਿਆ ਸੀ ਤੇ ਤਕਰੀਬਨ 2 ਸਾਲ ਇਹ ਜਾਸੂਸੀ ਕਰਦਾ ਰਿਹਾ ਪੇਸ਼ ਬਦਲ ਕੇ ਇਹ ਆਨੰਦਪੁਰ ਸਾਹਿਬ ਰਹਿੰਦਾ ਸੀ ਵੈਸੇ ਇਹ ਮੁ슬ਮਨ ਸੀ ਪਰ ਬ੍ਰਾਹਮਣ ਦੇ ਪੇਸ਼ 'ਚ ਇਹ ਗੁਲਾਬੇ ਮਾਲੀ ਕੋਲ ਆਨੰਦਪੁਰ ਸਾਹਿਬ ਦੀ ਧਰਤੀ ਤੇ ਰਹਿੰਦਾ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਜਾਸੂਸੀ ਕਰਕੇ ਰਿਪੋਰਟ ਭੇਜਦਾ ਸੀ ਔਰੰਗਜ਼ੇਬ ਨੂੰ ਕਿ ਕੀ ਕਰ ਰਹੇ ਨੇ ਗੁਰੂ ਗੋਬਿੰਦ ਸਿੰਘ ਜੀ ਕੀ ਹੋ ਰਿਹਾ ਹੈ ਆਨੰਦਪੁਰ ਸ਼ਹਿਰ ਚ ਤੇ ਉਸ ਦਿਨ ਦੀ ਵੀ ਇਸਨੇ ਰਿਪੋਰਟ ਭੇਜੀ ਸੀ ਜਿਸ ਦਿਨ ਖਾਲਸਾ ਪ੍ਰਗਟ ਕੀਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਪਰ ਅਬੂਲ ਤਰਾਨੀ ਲਿਖਦਾ ਹੈ ਕਿ ਮੇਰੀ ਜ਼ਿੰਦਗੀ ਦੀ ਉਹ ਆਖਰੀ ਰਿਪੋਰਟ ਸੀ ਔਰੰਗਜ਼ੇਬ ਨੂੰ ਕਿ ਉਸ ਤੋਂ ਬਾਅਦ ਮੈਂ ਕੋਈ ਵੀ ਰਿਪੋਰਟ ਔਰੰਗਜ਼ੇਬ ਨੂੰ ਨਹੀਂ ਭੇਜੀ ਉਸ ਦਿਨ ਉਸਨੇ ਐਸਾ ਕੀ ਦੇਖਿਆ ਉਥੇ ਉਹ ਪੂਰਾ ਆਪਣੀ ਕਿਤਾਬ ਚ ਉਸਨੇ ਲਿਖਿਆ ਏ ਅਬੂ ਉਲਤਰਾਨੀ ਆਪਣੀ ਕਿਤਾਬ ਚ ਕੀ ਲਿਖਦਾ ਏ ਹੁਣ ਉਹ ਲਿਖਦਾ ਏ ਕਿ ਜਿਸ ਦਿਨ ਗੁਰਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਤਿਆਰ ਕੀਤਾ ਦੀਵਾਨ ਵਿੱਚ ਹਾਜ਼ਰੀ 35 ਤੋਂ 40 ਹਜ਼ਾਰ ਸੀ ਕਈ ਇਤਿਹਾਸਕਾਰਾਂ ਨੇ ਇਹ ਗਿਣਤੀ 80 ਹਜ਼ਾਰ ਲਿਖੀ ਆ ਪਰ ਅਬੂ ਉਲਤਰਾਨੀ ਰੰਗਜੀਤ ਦਾ ਉਹ ਜਾਸੂਸ ਇਹ ਗਿਣਤੀ 35 ਤੋਂ 40 ਹਜ਼ਾਰ ਲਿਖਦਾ ਏ ਅੱਗੇ ਉਹ ਲਿਖਦਾ ਹੈ ਕਿ ਮੁਗਲਾਂ ਦੇ ਚਾਰ ਤਖਤ ਨੇ ਦਿੱਲੀ ਆਗਰਾ ਲਾਹੌਰ ਤੇ ਕਲਾਨੌਰ ਪਰ ਇੱਕ ਪਹਾੜੀ ਦੀ ਸਟੇਜ ਤੇ ਲੱਗਿਆ ਇਹ ਤਖਤ ਮੁਗਲਾਂ ਦੇ ਸਾਰੇ ਤਖਤਾਂ ਨੂੰ maat ਪਾਉਂਦਾ ਸੀ ਇਹ جاسੂਸ ਉਸ ਤਖਤ ਦੀ ਗੱਲ ਕਰ ਰਿਹਾ ਹੈ ਜੋ ਗੁਰਗੋਬਿੰਦ ਸਿੰਘ ਜੀ ਨੇ ਉਸ ਦਿਨ ਦੀਵਾਨ ਚ ਉਸ ਸਟੇਜ ਤੇ ਲਗਾਇਆ ਹੋਇਆ ਸੀ ਇਹ ਕਹਿ ਰਿਹਾ ਹੈ ਕਿ ਮੁਗਲਾਂ ਦੇ ਸਾਰੇ ਤਖਤਾਂ ਨੂੰ ਫੇਲ ਕਰਦਾ ਹੈ ਇੱਕ ਪਹਾੜੀ ਤੇ ਲੱਗਿਆ ਇਹ ਤਖਤ ਅੱਗੇ ਇਹ ਕੀ ਲਿਖਦਾ ਹੈ ਉਸ ਦਿਨ ਸਿੱਖਾਂ ਦੇ ਗੁਰੂ ਦਾ ਲਿਬਾਸ ਚੜਤ ਜਲਾਲ ਤੇ ਤੇਜ ਝੱਲਿਆ ਨਹੀਂ ਸੀ ਜਾ ਰਿਹਾ ਇਹ ਗੱਲ ਤਾਂ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਉਸ ਦਿਨ ਗੁਰੂ ਗੋਬਿੰਦ ਸਿੰਘ ਜੀ ਦੇ ਚਿਹਰੇ ਤੇ ਜੋ ਨੂਰ ਸੀ ਜੋ ਜਲਾਲ ਸੀ ਜਿਸ ਵੀਰ ਰਸ ਚ ਗੁਰੂ ਗੋਬਿੰਦ ਸਿੰਘ ਜੀ ਸੀ ਕਿ ਆਮ ਬੰਦਾ ਦੇਖ ਵੀ ਨਹੀਂ ਸਕਦਾ ਸੀ ਗੁਰੂ ਗੋਬਿੰਦ ਸਿੰਘ ਜੀ ਵੱਲ ਇਹ ਹੀ ਗੱਲ ਇਹ ਅਬੂ ਉਲਤਰਾਨੀ ਆਪਣੀ ਕਿਤਾਬ ਚ ਲਿਖ ਰਿਹਾ ਹੈ ਗੁਰੂ ਦਰਬਾਰ ਚ ਆਏ ਕਿਰਪਾਨ ਨੂੰ ਮਿਆਨ ਚੋਂ ਕੱਢਿਆ ਬਾ ਆਵਾਜ਼ ਬੁਲੰਦ ਕਿਹਾ ਮੈਨੂੰ ਇੱਕ ਸਿਰ ਦੀ ਲੋੜ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਸੀਸ ਦੀ ਮੰਗ ਕੀਤੀ ਸੀ ਫਿਰ ਅੱਗੇ ਕੀ ਲਿਖਦਾ ਹੈ ਅਬੁਲ ਤਰਾਨੀ ਬਗੈਰ ਸੋਚ ਵਿਚਾਰ ਤੇ ਕਿਸੇ ਹਿਲਜੁਲ ਦਇਆ ਰਾਮ ਉੱਠਿਆ ਤੇ ਹਾਜ਼ਰ ਹੋਇਆ ਹੁਣ ਇੱਥੇ ਬਹੁਤੇ ਇਤਿਹਾਸਕਾਰਾਂ ਨੇ ਜੋ ਲਿਖਿਆ ਹੈ ਉਹ ਇਹ ਲਿਖਿਆ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਪਹਿਲੀ ਵਾਰ ਸੀਸ ਮੰਗਿਆ ਤਾਂ ਕੋਈ ਨਹੀਂ ਉੱਠਿਆ ਫਿਰ ਤੀਸਰੀ ਆਵਾਜ਼ ਤੇ ਭਾਈ ਦਇਆ ਰਾਮ ਜੀ ਉੱਠੇ ਪਰ ਅਬੂ ਉਲ ਤਰਾਨੀ ਇੱਥੇ ਲਿਖ ਰਿਹਾ ਹੈ ਕਿ ਬਿਗੈਰ ਸੋਚ ਵਿਚਾਰ ਤੇ ਕਿਸੇ ਹਿਲਜੁਲ ਭਈ ਦਯਾਰਾਮ ਜੀ ਉੱਠੇ ਇਸ ਤੋਂ ਬਾਅਦ ਇਹ ਜਾਸੂਸ ਫਿਰ ਕੀ ਲਿਖਦਾ ਹੈ ਗੁਰੂ ਨੇ ਭਰੇ ਦਰਬਾਰ ਚ ਸਭ ਦੇ ਸਾਹਮਣੇ ਜਿੱਥੇ ਉਹ ਖੜੇ ਸਨ ਇੱਕ ਵਾਰ ਕੀਤਾ ਤੇ ਸਿਰ ਧੜ ਨਾਲੋਂ ਅਲੱਗ ਕਰ ਦਿੱਤਾ ਹੁਣ ਇੱਥੇ ਕਈ ਇਤਿਹਾਸਕਾਰਾਂ ਦਾ ਇਹ ਮੰਨਣਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਭਾਈ ਦਯਾਰਾਮ ਜੀ ਨੂੰ ਫੜ ਕੇ ਤੰਬੂ ਚ ਲੈ ਗਏ ਤੇ ਉਥੋਂ ਸੀਸ ਦੇ ਝਟਕਣ ਦੀ ਆਵਾਜ਼ ਆਉਂਦੀ ਹੈ ਪਰ ਅੱਬੂ ਉਲਤਰਾਨੀ ਇਹ ਲਿਖ ਰਿਹਾ ਹੈ ਕਿ ਪੂਰੇ ਦੀਵਾਨ ਚ ਸਾਰੀ ਸੰਗਤ ਦੇ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਦਇਆ RAM ਜੀ ਦੇ ਉੱਤੇ ਵਾਰ ਕੀਤਾ ਤੇ ਉਹਨਾਂ ਦਾ ਸੀਸ ਟਰ ਤੋਂ ਅਲੱਗ ਕਰ ਦਿੱਤਾ ਉਸ ਤੋਂ ਅੱਗੇ ਫਿਰ ਇਹ ਕੀ ਲਿਖਦਾ ਹੈ ਕਿ ਸਭ ਚ ਸੰਸਨੀ ਫੈਲ ਗਈ ਸਭ ਦੇ ਸਾਹ ਰੁਕ ਗਏ ਹੋਣ ਇੰਜ ਲੱਗ ਰਿਹਾ ਸੀ ਦੁਰਗੋਬਿੰਦ ਸਿੰਘ ਜੀ ਆਪਣੇ ਸਿੱਖਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਇੱਕ ਸਿੱਖ ਨੂੰ ਸ਼ਰਿਆਂ ਬੁਲਾ ਕੇ ਉਸ ਦਾ ਸੀਸ ਧੜ ਨਾਲੋਂ ਅਲੱਗ ਕਰ ਦੇਣਾ ਸੰਗਤ ਵਾਸਤੇ ਕੋਈ ਆਮ ਗੱਲ ਨਹੀਂ ਸੀ ਅੱਬੂ ਉਲਤਰਾਨੀ ਲਿਖਦਾ ਹੈ ਕਿ ਹਰ ਪਾਸੇ ਡਰ ਦਾ ਮਾਹੌਲ ਪੈਦਾ ਹੋ ਗਿਆ ਤੇ ਸੰਸਨੀ ਫੈਲ ਗਈ ਉਸ ਤੋਂ ਅੱਗੇ ਫਿਰ ਕੀ ਹੋਇਆ ਗੁਰੂ ਨੇ ਫਿਰ ਗਰਜਮੀ ਤੇ ਕੜਕਮੀ ਆਵਾਜ਼ ਚ ਕਿਹਾ ਮੈਨੂੰ ਹੋਰ ਸਿਰ ਦੀ ਲੋੜ ਹੈ ਛੱਟ ਧਰਮਚੰਦ ਉੱਠਿਆ ਜਾ ਗੁਰੂ ਨੂੰ ਨਮਸਕਾਰ ਕੀਤੀ ਤੇ ਗੁਰੂ ਦੇ ਇੱਕੋ ਵਾਰ ਨੇ ਇਸ ਦਾ ਸਿਰ ਧਰ ਤੋਂ ਵੱਖ ਕਰ ਦਿੱਤਾ ਹੁਣ ਇਸ جاسੂਸ ਦੇ ਮੁਤਾਬਕ ਭਾਈ ਧਰਮਚੰਦ ਜੀ ਦਾ ਸੀਸ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੀਆਂ ਸੰਗਤਾਂ ਦੇ ਸਾਹਮਣੇ ਹੀ ਧਰ ਤੋਂ ਅਲੱਗ ਕਰ ਦਿੱਤਾ ਉਸ ਤੋਂ ਅੱਗੇ ਫਿਰ ਕੀ ਲਿਖਦਾ ਹੈ ਕਿ ਦੀਵਾਨ ਚ ਹੁਣ ਭਾਜੜ ਪੈ ਗਈ ਜਦ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਦੂਜੇ ਸਿੱਖ ਦਾ ਸਿਰ ਤਰ ਤੋਂ ਅਲੱਗ ਕਰ ਦਿੱਤਾ ਤਾਂ ਪੂਰੇ ਦੀਵਾਨ ਚ ਭਾਜੜ ਪੈ ਗਈ ਸੰਗਤਾਂ ਚ ਹੜਬੜੀ ਮੱਚ ਗਈ ਗੁਰੂ ਨੇ ਫਿਰ ਆਵਾਜ਼ بلند ਇੱਕ ਹੋਰ ਸੀਸ ਮੰਗਿਆ ਹਿੰਮਤ ਰਾਏ ਮੌਕਮ ਚੰਦ ਸਾਹਿਬ ਰਾਮ ਇਹਨਾਂ ਸਭ ਨੂੰ ਕਤਲ ਕਰ ਦਿੱਤਾ ਹੁਣ ਕਿਉਂਕਿ ਇਹ ਗੁਰੂ ਦਾ ਸਿੱਖ ਨਹੀਂ ਸੀ ਤਾਂ ਇਹ ਕਤਲ ਸ਼ਬਦ ਵਰਤਦਾ ਹੈ ਅਸੀਂ ਕਹਿੰਨਿਆ ਕਿ ਗੁਰੂ ਦੇ ਪਿਆਰਿਆਂ ਨੇ ਗੁਰੂ ਸਾਹਿਬ ਨੂੰ ਸੀਸ ਭੇਟ ਕੀਤੇ ਪਰ ਕਿਉਂਕਿ ਇਹ ਉਸ ਸਮੇਂ ਸਿੱਖੀ ਤੋਂ ਅਨਜਾਨ ਸੀ ਤਾਂ ਇਹ ਕਤਲ ਸ਼ਬਦ ਵਰਤਦਾ ਹੈ ਸਿਰ ਨਾਲੋਂ ਵੱਖਰੇ ਕਰ ਦਿੱਤੇ ਹੁਣ ਇਹ ਕਹਿ ਰਿਹਾ ਹੈ ਕਿ ਸਭ ਦੇ ਸਿਰ ਗੁਰੂ ਸਾਹਿਬ ਨੇ ਨਾਲੋਂ ਵੱਖਰੇ ਕਰ ਦਿੱਤੇ ਕਈ ਆਦਮੀ ਭੱਜੇ ਭੱਜੇ ਗੁਰੂ ਦੀ ਮਾਤਾ ਕੋਲ ਪਹੁੰਚੇ ਸਾਰੀ ਗੱਲ ਜਾਤ ਸੀ ਇਹ ਗੱਲ ਦਾ ਜ਼ਿਕਰ ਵੀ ਆਪਾਂ ਨੂੰ ਕਈ ਇਤਿਹਾਸਕਾਰਾਂ ਤੋਂ ਮਿਲਦਾ ਹੈ ਕਿ ਕਈ ਮਸੰਦ ਇਕੱਠੇ ਹੋ ਕੇ ਮਾਤਾ ਗੁਜਰ ਕੌਰ ਜੀ ਕੋਲ ਗਏ ਸੀ ਤੇ ਸਾਰੀ ਕਹਾਣੀ ਉਹਨਾਂ ਨੇ ਜਾ ਦੱਸੀ ਸੀ। ਉਹਨਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਸੀ। ਮਸੰਦਾਂ ਦੀ ਇੰਨੀ ਹਿੰਮਤ ਸੀ ਕਿ ਮਸੰਦਾਂ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਗੁਰਗੋਬਿੰਦ ਸਿੰਘ ਜੀ ਨੂੰ ਫੜ ਕੇ ਇੱਕ ਕਮਰੇ 'ਚ ਕੈਦ ਕਰ ਦਿਓ ਤੇ ਉਹਨਾਂ ਦੀ ਥਾਂ ਸਹਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੂੰ ਗੁਰਗੱਦੀ ਸੌਂਪ ਦਿਓ। ਇਹੀ ਗੱਲ ਅੱਬੂ ਉਲਤਰਾਨੀ ਔਰੰਗਜੇਬ ਦਾ ਇਹ ਜਾਸੂਸ ਲਿਖ ਰਿਹਾ ਏ ਇਨੇ ਨਵੀਂ ਇੱਕ ਗੱਲ ਐਡ ਕੀਤੀ ਆ ਇੱਥੇ ਇਹ ਲਿਖਦਾ ਹੈ ਕਿ ਕਈ ਆਦਮੀ ਭੱਜੇ ਭੱਜੇ ਗੁਰੂ ਦੀ ਮਾਤਾ ਕੋਲ ਪਹੁੰਚ ਗਏ ਸਾਰੀ ਗੱਲ ਜਾ ਦੱਸੀ ਤੇ ਦੱਸਿਆ ਕਿ ਗੁਰੂ ਨੇ ਪੰਜਾਂ ਦੇ ਸ਼ਰੀਰਾਂ ਤੇ ਕੱਪੜਿਆਂ ਨੂੰ ਚੰਗੀ ਤਰ੍ਹਾਂ ਧੋ ਦਿੱਤਾ ਫਰਸ਼ ਵੀ ਸਾਫ਼ ਕਰ ਦਿੱਤਾ ਖੂਨ ਦਾ ਕੋਈ ਦਾਗ ਨਾ ਰਹਿਣ ਦਿੱਤਾ ਹੁਣ ਇਹ ਲਿਖ ਰਿਹਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਂ ਪਿਆਰਿਆਂ ਦੇ ਸੀਸ ਲੈਣ ਤੋਂ ਬਾਅਦ ਉਹਨਾਂ ਦੇ ਕੱਪੜਿਆਂ ਨੂੰ ਤੇ ਉਹ ਜਿਹੜੀ ਸਟੇਜ ਸੀਗੀ ਉਹ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ ਕਿ ਖੂਨ ਦਾ ਕੋਈ ਵੀ ਦਾਗ ਉੱਥੇ ਨਾ ਰਹਿਣ ਦਿੱਤਾ ਇਹ ਜਮਈ ਨਮੀ ਗੱਲ ਇਸਨੇ ਲਿਖੀ ਆ ਇਹ ਕਿਸੇ ਇਤਿਹਾਸਕਾਰ ਨੇ ਇਸ ਦਾ ਜ਼ਿਕਰ ਨਹੀਂ ਕੀਤਾ ਹੈਗਾ ਹੁਣ ਅੱਗੇ ਇਹ ਕੀ ਲਿਖਦਾ ਹੈ ਫਿਰ ਉਹਨਾਂ ਕਾਫਰਾਂ ਦੇ ਗੁਰੂ ਨੇ ਇੱਕ ਦਾ ਸਿਰ ਦੂਸਰੇ ਦੇ ਧੜਨਾ ਰਲਾ ਮਿਲਾ ਕੇ ਪੰਜੇ ਲਾਸ਼ਾਂ ਤੇ ਚਿੱਟੇ ਕੱਪੜੇ ਪਾ ਦਿੱਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਾਫਰਾਂ ਦਾ ਗੁਰੂ ਲਿਖ ਰਿਆ ਇਹ ਕਿਉਂਕਿ ਔਰੰਗਜ਼ੇਬ ਦਾ ਭੇਜਿਆ ਇਹ جاسੂਸ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਤਾਂ ਨਹੀਂ ਸੀ ਜਿੰਨੇ ਵੀ ਇਹ ਮੁਗਲ ਸੀ ਔਰੰਗਜ਼ੇਬ ਹੋਣੀ ਸੀਗੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਾਫਰ ਹੀ ਕਹਿੰਦੇ ਸੀ ਜ਼ਿਆਦਾਤਰ ਜਿਹੜੇ ਮੁਗਲਾਂ ਦੇ ਜੇ ਆਪਾਂ ਦਸਤਾਵੇਜ਼ ਦੇਖੀਏ ਤਾਂ ਉਹਦੇ ਵਿੱਚ ਕਾਫਰ ਹੀ ਲਿਖਿਆ ਗਿਆ ਹੈ ਗੁਰੂ ਗੋਬਿੰਦ ਸਿੰਘ ਜੀ ਨੂੰ ਇਹਨਾਂ ਵੱਲੋਂ ਤਾਂ ਇੱਥੇ ਇਹ ਲਿਖ ਰਿਹਾ ਹੈ ਕਿ ਕਾਫਰਾਂ ਦੇ ਗੁਰੂ ਨੇ ਇੱਕ ਦਾ ਸਿਰ ਦੂਸਰੇ ਦੇ ਢਾਡ ਨਾਲ ਰਲਾ ਮਿਲਾ ਕੇ ਪੰਜੇ ਲਾਸ਼ਾਂ ਤੇ ਚਿੱਟੇ ਕੱਪੜੇ ਪਾ ਦਿੱਤੇ ਫਿਰ ਇੱਕ ਪੱਥਰ ਦਾ ਕੁੰਡਾ ਮੰਗਵਾਇਆ ਗਿਆ ਉਸ ਦੇ ਉੱਤੇ ਇੱਕ ਲੋਹੇ ਦੀ ਕੜਾਹੀ ਜਿਸ ਨੂੰ ਕੁੰਡੇ ਨਹੀਂ ਸੀ ਲੱਗੇ ਹੋਏ ਉਸ ਕੜਾਹੀ 'ਚ ਪਾਣੀ ਪਾ ਆਬੇ ਹਯਾ ਬਣਾਉਣ ਲੱਗੇ ਹੁਣ ਲੋਹੇ ਦੀਏ ਕੜਾਹੀ ਜਿਸ ਨੂੰ ਬੋਲ ਰਿਹਾ ਏ ਆਪਾਂ ਉਸ ਨੂੰ ਬਾਟਾ ਕਹਿੰਨੇ ਆ ਕਿਉਂਕਿ ਖੰਡੇ ਬਾਟੇ ਦੀ ਪਹਲ ਤਿਆਰ ਕੀਤੀ ਗਈ ਸੀ ਉਸ ਦਿਨ ਤਾਂ ਬਾਟੇ ਨੂੰ ਇਹ ਲੋਹੇ ਦੀ ਕੜਾਹੀ ਲਿਖ ਰਿਹਾ ਹੈ ਕਿ ਉਹਦੇ ਤੇ ਕੁੰਡੇ ਨਹੀਂ ਸੀ ਲੱਗੇ ਹੋਏ ਹੁਣ ਇਹ ਲਿਖ ਰਿਹਾ ਹੈ ਕਿ ਉਸ ਕੜਾਹੀ ਚ ਪਾਣੀ ਪਾ ਆਬੇ ਹਿਆ ਬਣਾਉਣ ਲੱਗੇ ਉਹ ਬਾਟੇ ਚ ਸਤ ਲੋਜ ਦਾ ਜਲ ਪਾਇਆ ਗਿਆ ਸੀ ਜਿਸ ਨੂੰ ਅੰਮ੍ਰਿਤ ਬਣਾਇਆ ਗਿਆ ਤੇ ਮੁਸਲਮ ਮਤ ਚ ਜਿਹੜਾ ਪਵਿੱਤਰ ਪਾਣੀ ਹੁੰਦਾ ਉਸ ਨੂੰ ਆਬੇ ਹਯਾ ਕਿਹਾ ਜਾਂਦਾ ਇਹ ਲਿਖ ਰਿਹਾ ਹੈ ਕਿ ਲੋਹੇ ਦੀ ਉਹ ਕੜਾਹੀ ਚ ਪਾਣੀ ਪਾ ਕੇ ਆਬੇ ਹਯਾ ਬਣਾਉਣ ਲੱਗੇ ਅੱਗੇ ਫਿਰ ਇਹ ਕੀ ਲਿਖਦਾ ਹੈ ਕਾਫਰਾਂ ਦਾ ਪੀਰ ਉਸ ਕੜਾਹੀ ਚ ਤਲਵਾਰ ਫੇਰ ਰਿਹਾ ਸੀ ਹੁਣ ਤਲਵਾਰ ਇਹ ਖੰਡੇ ਨੂੰ ਲਿਖ ਰਿਹਾ ਹੈ ਗੁਰੂ ਗੋਬਿੰਦ ਸਿੰਘ ਜੀ ਉਸ ਬਾਟੇ ਚ ਖੰਡਾ ਫੇਰ ਰਹੇ ਸੀ ਅੱਗੇ ਫਿਰ ਲਿਖ ਰਿਹਾ ਹੈ ਕਿ ਤਲਵਾਰ ਫੇਰਦੇ ਹੋਏ ਕੋਈ ਕਲਮਾ ਪੜਦਾ ਰਿਹਾ ਗੁਰੂ ਗੋਬਿੰਦ ਸਿੰਘ ਜੀ ਬਾਣੀ ਪੜ ਰਹੇ ਸੀ ਉਸ ਨੂੰ ਹੁਣ ਕਿਉਂਕਿ ਇਹ جاسੂ ਸੀ ਇਹ ਮੁਸਲਮਾਨਤਰਮ ਦਾ ਬੰਦਾ ਸੀ ਇਹ ਆਪਣੇ ਹਿਸਾਬ ਨਾਲ ਹੀ ਚੀਜ਼ਾਂ ਲਿਖੂਗਾ ਬਾਣੀ ਨੂੰ ਇਹ ਕਲਮਾ ਲਿਖ ਰਿਹਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਕਲਮਾ ਪੜ ਰਹੇ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਬਾਣੀ ਦਾ ਉਚਾਰਨ ਕੀਤਾ ਬਾਣੀ ਪੜੀ ਅੱਗੇ ਇਹ ਲਿਖਦਾ ਹੈ ਕਿ ਇਹ ਅਮਲ ਕੋਈ ਅੱਧਾ ਪੌਣਾ ਪਹਿਰ ਹੁੰਦਾ ਰਿਹਾ ਯਾਨੀ ਕਿ ਗੁਰੂ ਸਾਹਿਬ ਖੰਡੇ ਬਾਟੇ ਨਾਲ ਅੱਧਾ ਪੌਣਾ ਪਹਿਰ ਅੰਮ੍ਰਿਤ ਤਿਆਰ ਕਰਦੇ ਰਹੇ ਅੱਗੇ ਹੁਣ ਇਹ ਕੀ ਲਿਖਦਾ ਹੈ ਕਿ ਇਸੇ ਸਮੇਂ ਕਾਫਰਾਂ ਦੇ ਪੀਰ ਦੀ ਕਿਸੇ ਔਰਤ ਨੇ ਉਸ ਕੜਾਹੀ ਵਿੱਚ ਲਿਆ ਕੇ ਕੁਝ ਪਾ ਦਿੱਤਾ ਇਹਦੇ ਬਾਰੇ ਵੀ ਆਪਾਂ ਨੂੰ ਸਭ ਨੂੰ ਪਤਾ ਹੈ ਇਤਿਹਾਸ ਚ ਲਿਖਿਆ ਗਿਆ ਹੈ ਕਿ ਮਾਤਾ ਸਾਹਿਬ ਕੌਰ ਨੇ ਅੰਮ੍ਰਿਤ ਬਣਾਉਣ ਚ ਆਪਣਾ ਯੋਗਦਾਨ ਪਾਇਆ ਸੀ ਪਤਾਸੇ ਲਿਆ ਕੇ ਪਾਇਆ ਸੀ ਹੁਣ ਕਈ ਇਤਿਹਾਸਕਾਰ ਮਾਤਾ ਸਾਹਿਬ ਕੌਰ ਦੀ ਥਾਂ ਤੇ ਮਾਤਾ ਜੀਤ ਕੌਰ ਦਾ ਨਾਮ ਲਿਖਦੇ ਨੇ ਉਹ ਇੱਕ ਵੱਖਰਾ ਵਿਸ਼ਾ ਹੈ ਹੁਣ ਅੱਗੇ ਜੋ ਅੱਬੂ ਉਲਤਰਾਨੀ ਲਿਖ ਰਿਹਾ ਹੈ ਉਹ ਬਹੁਤ ਵੱਡਾ ਦਾਵਾ ਕਰ ਰਿਹਾ ਹੈ ਇਹ ਲਿਖ ਰਿਹਾ ਹੈ ਕਿ ਹੁਣ ਆਬੇ ਹਯਾ ਤਿਆਰ ਹੋ ਚੁੱਕਾ ਸੀ ਗੁਰੂ ਨੇ ਉਹਨਾਂ ਲਾਸ਼ਾਂ ਤੋਂ ਪੜਦਾ ਚੁੱਕਿਆ ਪਹਿਲਾਂ ਦਇਆ ਸਿੰਘ ਦੇ ਸਹਰਾਣੇ ਬੈਠ ਉਸ ਦਾ ਮੂੰਹ ਖੋਲ ਕੇ ਆਬੇ ਹਯਾ ਉਸ ਦੇ ਮੂੰਹ ਵਿੱਚ ਪਾ ਦਿੱਤਾ ਸਿਰ ਦੇ ਵਾਲਾਂ ਵਿੱਚ ਪਾਇਆ ਤੇ ਸਾਰੇ ਸਰੀਰ ਤੇ ਛਿੜਕਿਆ ਤੇ ਆਖਿਆ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਗੇ ਇਹ ਲਿਖ ਰਿਹਾ ਹੈ ਕਿ ਇਹ ਕਹਿੰਦੇ ਸਾਰ ਹੀ ਦਇਆ ਸਿੰਘ ਉੱਠ ਕੇ ਖੜਾ ਹੋ ਗਿਆ ਅੱਬੂ ਉਲਤਰਾਨੀ ਇਥੇ ਲਿਖ ਰਿਹਾ ਹੈ ਕਿ ਪੂਰੀ ਸੰਗਤ ਦੇ ਸਾਹਮਣੇ ਗੁਰੂ ਸਾਹਿਬ ਨੇ ਇਹ লাশ ਲਿਖ ਰਿਹਾ ਹੈ ਕਿ ਉਹ লাশ ਤੋਂ ਪਰਦਾ ਚੁੱਕਿਆ ਤੇ ਉਹ ਪਵਿੱਤਰ ਅੰਮ੍ਰਿਤ ਪਾਈ ਦਇਆ ਸਿੰਘ ਜੀ ਦੇ ਮੂੰਹ ਵਿੱਚ ਪਾਇਆ ਤੇ ਉਹਨਾਂ ਦੇ ਵਾਲਾਂ 'ਚ ਛਿੜਕਿਆ ਤੇ ਸਰੀਰ ਤੇ ਛਿੜਕਿਆ ਤੇ ਬੋਲਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਦੇ ਕਹਿਣ ਦੇ ਮੁਤਾਬਿਕ ਇਹ ਸੁਣਦੇ ਸਾਰ ਹੀ ਪਾਈ ਦਇਆ ਸਿੰਘ ਜੀ ਉੱਠ ਕੇ ਖੜੇ ਹੋ ਗਏ ਤੇ ਉੱਚੀ ਆਵਾਜ਼ ਚ ਬੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਜ਼ਾਰਾਂ ਲੋਕਾਂ ਦੇ ਹੁੰਦਿਆਂ ਵੀ ਕਿਸੇ ਦੀ ਸਾਦੀ ਆਵਾਜ਼ ਵੀ ਨਹੀਂ ਸੁਣ ਰਹੀ ਸੀ ਹੁਣ ਜਦੋਂ ਗੁਰੂ ਸਾਹਿਬ ਨੇ ਸੀਸ ਮੰਗੇ ਸੀ ਉਦੋਂ ਇਹ ਲਿਖ ਰਿਹਾ ਹੈ ਕਿ ਭਗੜੜ ਮਚ ਗਈ ਸੀ ਤੇ ਹੁਣ ਹਜ਼ਾਰਾਂ ਲੋਕਾਂ ਦੇ ਹੁੰਦਿਆਂ ਵੀ ਸਭ ਚੁੱਪ ਬੈਠੇ ਸੀ ਕਿਸੇ ਦੀ ਸਾਹ ਦੀ ਆਵਾਜ਼ ਤੱਕ ਨਹੀਂ ਸੀ ਆ ਰਹੀ ਸਭ ਗੁਰੂ ਦੀ ਕੀਤੀ ਇਸ ਕਰਾਮਾਤ ਉੱਤੇ ਮੁਗਦ ਹੋਏ ਕਿਸੇ ਜਾਦੂ ਦੇ ਅਸਰ ਹੇਠ ਕੀਲੇ ਹੋਏ ਬੈਠੇ ਸਨ ਇਸੇ ਹੀ ਤਰ੍ਹਾਂ ਗੁਰੂ ਨੇ ਬਾਕੀ ਚਾਰਾਂ ਨਾਲ ਵੀ ਕੀਤਾ ਸਭ ਤੇ ਆਬੇ ਹਯਾਤ ਛਿੜਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਲਾ ਪੰਜਾਂ ਨੂੰ ਮੁੜ ਜਿਉਂਦਾ ਕਰ ਦਿੱਤਾ ਤੇ ਫਿਰ ਗੁਰੂ ਉਹਨਾਂ ਨੂੰ ਤੰਬੂ ਵਿੱਚ ਲੈ ਗਿਆ ਹੁਣ ਇੱਥੇ ਅੱਬੂ ਉਲਤਰਾਨੀ ਰੰਗ ਜੇਬ ਦਾ ਭੇਜਿਆ ਉਹ ਜਾਸੂਸ ਆਪਣੀ ਕਿਤਾਬ ਚ ਇਹ ਲਿਖ ਰਿਹਾ ਹੈ ਇਹ ਦਾਵਾ ਕਰ ਰਿਹਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਂ ਪਿਆਰਿਆਂ ਨੂੰ ਪੂਰੀ ਸੰਗਤ ਦੇ ਸਾਹਮਣੇ ਮੁਰਜਾਉਂਦੇ ਕਰ ਦਿੱਤਾ ਤੇ ਆਪਣੇ ਤੰਬੂ ਚ ਲੈ ਗਏ ਹੁਣ ਇੱਥੇ ਬਾਕੀ ਜਿਹੜੇ ਇਤਿਹਾਸਕਾਰਾਂ ਦੀ ਇੱਕ ਰਲਮੀ ਮਿਲਮੀ رائے ਆ ਉਹ ਅਬੂ ਉਲਤਰਾਨੀ ਤੋਂ ਵੱਖਰੀ ਆ ਜ਼ਿਆਦਾਤਰ ਉਹ ਇਹ ਲਿਖਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸੀਸ ਮੰਗੇ ਤੇ ਜਦੋਂ ਸਿੱਖ ਹਾਜ਼ਰ ਹੋਏ ਸੀਸ ਕੱਟਣ ਤੋਂ ਪਹਿਲਾਂ ਹੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਤੰਬੂ ਵਿੱਚ ਲੈ ਗਏ ਤੇ ਤੰਬੂ ਚ ਹੀ ਸੀਸ ਕੱਟਣ ਦੀ ਆਵਾਜ਼ ਆਈ ਤੇ ਉਥੋਂ ਫਿਰ ਪੰਜਾਂ ਪਿਆਰਿਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਸਭ ਦੇ ਸਾਹਮਣੇ ਉਹ ਸਟੇਜ ਤੇ ਲੈ ਕੇ ਆਏ ਪਰ ਅਬੂ ਉਲਤਰਾਨੀ ਇੱਥੇ ਇਹ ਲਿਖ ਰਿਹਾ ਹੈ ਕਿ ਸਭ ਦੇ ਸਾਹਮਣੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਵਾਰ ਕੀਤੇ ਤੇ ਅੰਮ੍ਰਿਤ ਛਿੜਕਿਆ ਉਹਨਾਂ ਨੂੰ ਦੁਬਾਰਾ ਜਿਉਂਦਾ ਕੀਤਾ ਤੇ ਫਿਰ ਉਹਨਾਂ ਨੂੰ ਤੰਬੂਚ ਲੈ ਕੇ ਗਏ ਹੁਣ ਇਹ ਬਿਲਕੁਲ ਇੱਕ ਨਵੀਂ ਗੱਲ ਆ ਜੋ ਅਬੂ ਉਲਤਰਾਨੀ ਇੱਥੇ ਦਾਅਵਾ ਕਰ ਰਿਹਾ ਹੈ ਅੱਗੇ ਫਿਰ ਇਹ ਕੀ ਲਿਖਦਾ ਹੈ ਕਿ ਕੁਸ਼ਚਰ ਬਾਦ ਗੁਰੂ ਦੇ ਪਿੱਛੇ ਉਹ ਪੰਜੇ ਆਦਮੀ ਤੰਬੂ ਚੋਂ ਬਾਹਰ ਆਏ ਹੁਣ ਉਹਨਾਂ ਨੇ ਨਵੇਂ ਲਿਵਾਸ ਪਾਏ ਹੋਏ ਸੀ ਉਹ ਪੰਜੇ ਮੁੜ ਜਿੰਦਾ ਕੀਤੇ ਆਦਮੀ ਤੰਬੂ ਤੋਂ ਬਾਹਰ ਆ ਖੜੇ ਹੋ ਗਏ ਗੁਰੂ ਨੇ ਬੀਰ ਅਸਨ ਕਰ ਉਹਨਾਂ ਤੋਂ ਆਬੇ ਹਯਾ ਮੰਗਿਆ ਉਹਨਾਂ ਨੇ ਪੁੱਛਿਆ ਤੁਸੀਂ ਇਸ ਅਨਮੋਲ ਵਸਤੂ ਲਈ ਕੀ ਕੀਤਾ ਹੈ ਤਾਂ ਇਹਦੇ ਮੁਤਾਬਕ ਫਿਰ ਗੁਰੂ ਸਾਹਿਬ ਨੇ ਇੱਥੇ ਕਿਹਾ ਕਿ ਮੈਂ ਪ੍ਰਣ ਕਰਦਾ ਹਾਂ ਕਿ ਮੈਂ ਆਪਣੇ ਮਾਤਾ ਪਿਤਾ ਔਲਾਦ ਸਭ ਕੁਝ ਕੁਰਬਾਨ ਕਰ ਦਿਆਂਗਾ ਆਪਣਾ ਸਰਬੰਸ ਕੁਰਬਾਨ ਕਰ ਦਿਆਂਗਾ ਤੇ ਫਿਰ ਉਹਨਾਂ ਪੰਜਾਂ ਨੇ ਗੁਰੂ ਜੀ ਨੂੰ ਆਬੇ ਹਯਾ ਦਿੱਤਾ ਗੁਰੂ ਦਾ ਨਾਮ ਉਸ ਵਕਤ ਤੋਂ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਹੋ ਗਿਆ ਗੁਰੂ ਨੇ ਪੰਜਾਂ ਦੇ ਨਾਮ ਨਾਲ ਵੀ ਸਿੰਘ ਜੋੜ ਦਿੱਤਾ ਦਇਆ ਸਿੰਘ ਧਰਮ ਸਿੰਘ ਹਿੰਮਤ ਸਿੰਘ ਮੋਹਕਮ ਸਿੰਘ ਸਾਹਿਬ ਸਿੰਘ ਅੱਗੇ ਇਹ ਲਿਖਦਾ ਹੈ ਕਿ ਉਸ ਤੋਂ ਬਾਅਦ ਹਜ਼ਾਰਾਂ ਆਦਮੀਆਂ ਨੇ ਉਹ ਆਬੇ ਹਯਾਤ ਪੀਤਾ ਹਜ਼ਾਰਾਂ ਸੰਗਤਾਂ ਨੇ ਅੰਮ੍ਰਿਤ ਪਾਣ ਉਸ ਦਿਨ ਕੀਤਾ ਅੱਗੇ ਫਿਰ ਲਿਖ ਰਿਹਾ ਹੈ ਕਿ ਮੈਂ ਬਹੁਤ ਪਛਤਾਇਆ ਤੇ ਰੋਇਆ ਕਿਉਂਕਿ ਉਹ ਜੋ ਕੌਤਕ ਸੀ ਉਹ ਦੇਖ ਕੇ ਕਿਸੇ ਦਾ ਵੀ ਮਨ ਪਿਗਲ ਸਕਦਾ ਹੈ ਕਿਸੇ ਦਾ ਵੀ ਪੱਥਰ ਦਿਲ ਪਿਗਲ ਸਕਦਾ ਹੈ ਤੇ ਮਨ ਬਦਲ ਸਕਦਾ ਹੈ ਉਵੇਂ ਹੀ ਰੰਗ ਜੇਵ ਦੇ ਇਸ ਜਾਸੂਸ ਨਾਲ ਹੋਇਆ ਇਹ ਲਿਖਦਾ ਹੈ ਕਿ ਮੈਂ ਬਹੁਤ ਪਛਤਾਇਆ ਤੇ ਰੋਇਆ ਮੈਥੋਂ ਨਾ ਰਹਾ ਗਿਆ ਮੈਂ ਵੀ ਆਪਣੇ ਆਪ ਨੂੰ ਧਿਕਾਰ ਦਾ ਹੋਇਆ ਗੁਰੂ ਦੇ ਚਰਨਾ ਤੇ ਜਾ ਡਿੱਗਿਆ ਉਸ ਤੋਂ ਆਬੇ ਹਯਾ ਦੀ ਦਾਤ ਮੰਗੀ ਹੁਣ ਸੋਚ ਕੇ ਦੇਖੋ ਜਿਸ ਦੀ ਜਾਸੂਸੀ ਕਰਨ ਆਇਆ ਸੀ ਜਿਸ ਨੂੰ ਆਪਣਾ ਦੁਸ਼ਮਣ ਮੰਨਦਾ ਸੀ ਜਿਸ ਨੂੰ ਕਾਫਰ ਲਿਖਦਾ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਇਸ ਕੌਤਕ ਨੇ ਇਸ ਦੁਸ਼ਮਨ ਨੂੰ ਵੀ ਬੰਗਲਾ ਦਿੱਤਾ ਤੇ ਉਹ ਪਛਤਾਉਂਦਾ ਰੋਂਦਾ ਆਪਣੇ ਆਪ ਨੂੰ ਬੁਰਾ ਭਲਾ ਕਹਿੰਦਾ ਜਾ ਕੇ ਗੁਰੂ ਤੋਂ ਅੰਮ੍ਰਿਤ ਦੀ ਦਾਤ ਮੰਗਦਾ ਹੈ ਅੱਗੇ ਫਿਰ ਇਹ ਲਿਖਦਾ ਹੈ ਕਿ ਗੁਰੂ ਜੋ ਪਹਿਲਾਂ ਤੋਂ ਹੀ ਮੇਰਾ ਪਖੰਡ ਤੇ ਫਰੇਬ ਜਾਣਦਾ ਸੀ ਮੈਨੂੰ ਥਾਪੜਾ ਦਿੱਤਾ ਹੁਣ ਇਹ ਇਹ ਲਿਖ ਰਿਹਾ ਹੈ ਕਿ ਗੁਰੂ ਸਾਹਿਬ ਨੂੰ ਪਹਿਲਾਂ ਤੋਂ ਹੀ ਪਤਾ ਸੀ ਮੇਰੀ ਮਕਾਰੀ ਦਾ ਮੇਰੀ ਜਾਸੂਸੀ ਦਾ ਕਿ ਮੈਂ ਜਾਸੂਸੀ ਕਰ ਰਿਹਾ ਪਰ ਫਿਰ ਵੀ ਮੈਨੂੰ ਥਾਪੜਾ ਦਿੱਤਾ ਮੈਨੂੰ ਆਬੇ ਹਯਾਤ ਪਿਆ ਕੇ ਮੇਰਾ ਨਾਮ ਅਬੂ ਉਲਤਰਾਨੀ ਤੋਂ ਅਜਮੇਰ ਸਿੰਘ ਰੱਖ ਦਿੱਤਾ ਹੁਣ ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਰੰਗ ਦੇਖੋ ਕਿਵੇਂ ਆਪਣੇ ਦੁਸ਼ਮਣਾਂ ਨੂੰ ਵੀ ਉਹਨਾਂ ਨੇ ਗੱਲ ਨਾ ਲਾਇਆ ਉਹ ਰੋਂਦੇ ਕਰਲਾਉਂਦੇ ਜਾਸੂਸ ਨੂੰ ਗੁਰੂ ਸਾਹਿਬ ਨੇ ਥਾਪੜਾ ਦੇ ਕੇ ਗੱਲ ਨਾ ਲਾ ਕੇ ਉਹਨੂੰ ਅਜਮੇਰ ਸਿੰਘ ਬਣਾ ਦਿੱਤਾ ਮੇਰੇ ਜਨਮਾ ਦੇ ਪਾਪ ਕੱਟੇ ਗਏ ਮੈਂ ਗੁਰੂ ਦੀ ਫੌਜ 'ਚ ਭਰਤੀ ਹੋ ਗਿਆ ਤੇ ਕਈ ਜੰਗਾਂ ਜ਼ੁਲਮ ਦੇ ਖਿਲਾਫ ਲੜੀਆਂ ਮੈਂ ਉਸ ਦਿਨ ਆਪਣੀ ਜ਼ਿੰਦਗੀ ਦੀ ਆਖਰੀ ਰਿਪੋਰਟ ਔਰੰਗਜ਼ੇਬ ਨੂੰ ਭੇਜੀ ਉਸ ਦਿਨ ਤੋਂ ਬਾਅਦ ਜਾਸੂਸੀ ਇਹਨੇ ਬੰਦ ਕਰ ਦਿੱਤੀ ਔਰੰਗਜ਼ੇਬ ਦੀ ਕਰਨੀ ਤੇ ਗੁਰੂ ਦਾ ਸਿੰਘ ਬਣ ਗਿਆ ਅੱਬੂ ਉਲਤਰਾਨੀ ਤੋਂ ਅਜਮੇਰ ਸਿੰਘ ਬਣ ਗਿਆ ਤੇ ਉਸ ਦਿਨ ਇਸਨੇ ਜਸੂ ਸੀ ਦੀ ਉਹ ਆਖਰੀ ਰਿਪੋਰਟ ਔਰੰਗਜੀਬ ਨੂੰ ਭੇਜੀ ਸਭ ਕੁਝ ਲਿਖ ਕੇ ਭੇਜਿਆ ਉਸ ਦਿਨ ਜੋ ਹੋਇਆ ਉਸ ਦਿਨ ਵਾਪਰੀ ਤੇ ਅੱਖੀ ਦੇਖੀ ਘਟਨਾ ਦਾ ਸਾਰਾ ਹਾਲ ਮੈਂ ਔਰੰਗਜੀਬ ਨੂੰ ਲਿਖ ਕੇ ਭੇਜ ਦਿੱਤਾ ਤੇ ਬੜੇ ਜ਼ੋਰਦਾਰ ਲਫ਼ਜ਼ਾਂ ਚ ਔਰੰਗਜੀਬ ਨੂੰ ਤਾੜਨਾ ਕੀਤੀ ਕਿ ਖਬਰਦਾਰ ਜੋ ਜਿਉਂਦੇ ਜਾਗਦੇ ਰੱਬ ਨਾਲ ਤੂੰ ਮੱਥਾ ਲਾਇਆ ਜ਼ੁਲਮਨਾ ਕਮਾਤੇ ਜੇ ਮੇਰੀ ਸਫਾਰਸ਼ ਤੇ ਅਮਲ ਨਾ ਕੀਤਾ ਤਾਂ ਖਾਨਦਾਨ ਸਲਤਨਤ ਤਬਾਹ ਹੋ ਜਾਏਗੀ। ਔਰੰਗਜ਼ੇਬ ਨੂੰ ਇਹ ਲਿਖ ਰਿਹਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਜੋ ਜਉਂਦੇ ਜਾਗਦੇ ਖੁਦਾ ਨੇ ਉਹਨਾਂ ਦਾ ਮੱਥਾ ਨਾ ਲਾ। ਕਿਉਂਕਿ 2 ਸਾਲ ਬੰਦਾ ਜਾਸੂਸੀ ਕਰਦਾ ਰਿਹਾ ਪਰ ਇੱਕ ਦਿਨ ਆ ਕੇ ਗੁਰੂ ਗੋਬਿੰਦ ਸਿੰਘ ਜੀ ਦਾ ਉਹ ਅਸਲੀ ਰੂਪ ਇਸ ਨੂੰ ਦੇਖ ਗਿਆ। ਉਦੋਂ ਹੀ ਮਨ ਬਦਲ ਗਿਆ ਤੇ ਔਰੰਗਜ਼ੇਬ ਜਿਸ ਦਿ ਦਿੱਤੀ ਇਹ ਖਾਂਦਾ ਸੀ ਉਹਨੂੰ ਹੀ ਤਾੜਨਾ ਕਰਕੇ ਲਿਖ ਰਿਹਾ ਹੈ ਕਿ ਜਿਉਂਦੇ ਜਾਗਦੇ ਇਸ ਖੁਦਾ ਨਾਲ ਮੱਥਾ ਨਾਲਾ ਕਿ ਜ਼ੁਲਮ ਕਰਨੇ ਬੰਦ ਕਰ ਦੇ ਕਿ ਜੇ ਮੇਰੀ ਗੱਲ ਤੇ ਤੂੰ ਅਮਲ ਨਾ ਕੀਤਾ ਤਾਂ ਤੇਰਾ ਖਾਨਦਾਨ ਸਲਤਨਤ ਤਬਾਹ ਹੋ ਜਾਊਗੀ ਦੁਨੀਆ ਤੋਂ ਤੇਰਾ ਨਾਮ ਨਿਸ਼ਾਨ ਮਿਟ ਜਾਊਗਾ। ਉਹੀ ਹੋਇਆ ਔਰੰਗਜ਼ੇਬ ਨਾਲ ਔਰੰਗਜ਼ੇਬ ਨੇ ਹੰਕਾਰ ਚ ਆਏ ਨੇ ਕਿਸੇ ਦੀ ਗੱਲ ਤੇ ਅਮਲ ਨਹੀਂ ਕੀਤਾ। ਤੇ ਉਸ ਤੋਂ ਬਾਅਦ ਉਸ ਦਾ ਨਾਮੋਂ ਨਿਸ਼ਾਨ ਹੀ ਮਿਟ ਗਿਆ ਹੁਣ ਗੱਲ ਇਹ ਆ ਜਾਂਦੀ ਹੈ ਕਿ ਅੱਬੂ ਉਲਤਰਾਨੀ ਦੀ ਲਿਖੀ ਇਸ ਕਿਤਾਬ ਦਾ ਨਾਮ ਕੀ ਹੈ ਕਿਹਨੂੰ ਇਹ ਕਿਤਾਬ ਮਿਲੀ ਕਦੋਂ ਇਹਦਾ ਪਹਿਲਾ ਜ਼ਿਕਰ ਹੋਇਆ ਕਿਉਂ ਨਹੀਂ ਜ਼ਿਆਦਾ ਲੋਕਾਂ ਤੱਕ ਇਹ ਪਹੁੰਚ ਪਾਈ ਕਿਤਾਬ ਸਭ ਤੋਂ ਪਹਿਲਾ ਜਿਹੜਾ ਜ਼ਿਕਰ ਇਹਦਾ ਹੋਇਆ ਉਹ 1998 ਚ ਚੜ੍ਹਦੀ ਕਲਾ ਚ ਇੱਕ ਲੇਖ ਲਿਖਿਆ ਗਿਆ ਸੀ ਜਿਹੜਾ ਕਈ ਕਵੀਸਰਾਂ ਨੇ ਦੇਸ਼ ਵਿਦੇਸ਼ ਚ ਜਾ ਕੇ ਵੀ ਇਹ ਲੇਖ ਪੜ੍ਹਿਆ ਉਸ ਤੋਂ 1 ਸਾਲ ਬਾਅਦ 1999 ਚ ਪੰਜਾਬੀ ਟਰਿਬਿਊਨ ਚ ਚਰਨ ਸਿੰਘ ਪੋਰਸ਼ੀ ਨੇ ਇਹ ਆਖਰੀ ਰਿਪੋਰਟ ਦੇ ਉੱਤੇ ਪੂਰਾ ਇੱਕ ਲੇਖ ਲਿਖਿਆ। ਉਹਨਾਂ ਦੇ ਮੁਤਾਬਕ ਅਬੂ ਉਲ ਤਰਾਨੀ ਦੀ ਉਰਦੂ ਦੀ ਇੱਕ ਕਿਤਾਬ ਉਹਨਾਂ ਨੇ ਗਿਆਨੀ ਬੂਟਾ ਸਿੰਘ ਜੋ ਪੰਜਾਬ ਦੇ ਪੁਰਾਣੇ ਵਿਦਵਾਨ ਸੀ ਉਹਨਾਂ ਦੀ ਲਾਇਬ੍ਰੇਰੀ ਚ ਦੇਖੀ ਤੇ ਉਹਨਾਂ ਦੇ ਮੁਤਾਬਕ ਅਲੀਗੜ ਮੁਸਲਿਮ ਯੂਨੀਵਰਸਿਟੀ ਚ ਵੀ ਅਬੂ ਉਲਤਰਾਨੀ ਦੀ ਇੱਕ ਕਿਤਾਬ ਮੌਜੂਦ ਹੈ ਇਹ ਗੱਲ ਇਹਨਾਂ ਨੇ 1999 ਚ ਕਹੀ ਆ ਹੁਣ ਇਹ ਕਿਤਾਬ ਉੱਥੇ ਮੌਜੂਦ ਹੈ ਜਾਂ ਨਹੀਂ ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਜੇ ਗੱਲ ਕਰੀਏ ਪੁਰਾਤਨ ਸਿੱਖ ਇਤਿਹਾਸਕਾਰਾਂ ਦੀ ਤਾਂ ਕਿਸੇ ਨੇ ਵੀ ਇਸ ਕਿਤਾਬ ਬਾਰੇ ਕੋਈ ਵੀ ਜ਼ਿਕਰ ਨਹੀਂ ਕੀਤਾ ਪਰ ਭਾਈ ਵੀਰ ਸਿੰਘ ਨੇ ਔਰੰਗਜ਼ੇਬ ਦੇ ਇਸ ਜਾਸੂਸ ਦਾ ਜ਼ਿਕਰ ਆਪਣੀ ਕਿਤਾਬ ਚ ਜ਼ਰੂਰ ਕੀਤਾ ਹੈ ਇਤਿਹਾਸ ਕੋਜ ਦਾ ਮਹਤਾਜ ਹੁੰਦਾ ਇਤਿਹਾਸ 'ਚ ਕੁਝ ਨਹੀਂ ਪਤਾ ਹੁੰਦਾ ਕਿਹੜੇ ਵੇਲੇ ਕਦੋਂ ਕੋਈ ਨਵੀਂ ਗੱਲ ਸਾਹਮਣੇ ਆ ਜਾਵੇ ਸਿੱਖ ਇਤਿਹਾਸ ਦੀਆਂ ਵੀ ਹੋ ਸਕਦਾ ਕਈ ਇਹੋ ਜਿਹੀਆਂ ਗੱਲਾਂ ਹੋਣ ਜਿਹੜੀਆਂ ਸਾਡੇ ਤੱਕ ਪਹੁੰਚੀਆਂ ਹੀ ਨਾ ਹੋਣ ਤੇ ਅੱਗੇ ਜਾ ਕੇ ਸਾਨੂੰ ਪਤਾ ਲੱਗਣੀਆਂ ਹੋਣ ਸਾਨੂੰ ਜੋ ਜਾਣਕਾਰੀ ਮਿਲਦੀ ਆ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਪਸ਼ਟ ਰੂਪ 'ਚ ਤੇ ਚੰਗੇ ਤਰੀਕੇ ਨਾਲ ਤੁਹਾਡੇ ਸਾਹਮਣੇ ਰੱਖੀ ਜਾਵੇ ਅੱਬੂ ਗੋਲਤਰਾਨੀ ਦੀ ਲਿਖੀ ਇਸ ਕਿਤਾਬ ਬਾਰੇ ਜਾਂ ਇਸ ਵਿਸ਼ੇ ਬਾਰੇ ਕਿਸੇ ਵੀ ਵੀਰ ਭੈਣ ਕੋਲ ਕੋਈ ਨਵੀਂ ਜਾਣਕਾਰੀ ਹੋਵੇ ਤਾਂ ਉਹ ਸਾਡੇ ਨਾਲ ਸਾਂਝੀ ਕਰ ਸਕਦੇ ਨੇ ਇਤਿਹਾਸ ਦੱਸਦੇ ਹਾਂ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਉਹਦੇ ਲਈ ਅਸੀਂ ਮਾਫੀ ਮੰਗਦੇ ਹਾਂ ਸਿੱਖ ਇਤਿਹਾਸ ਨਾਲ ਜੁੜੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਪੰਜਾਬ ਸਿਆ ਦੇ ਫੇਸਬੁੱਕ ਪੇਜ ਤੇ YouTube ਚੈਨਲ ਨੂੰ ਤੁਸੀਂ ਲਾਈਕ ਤੇ ਸਬਸਕ੍ਰਾਈਬ ਕਰ ਸਕਦੇ ਹੋ ਕਿਹੜੇ ਪਿੰਡ ਸ਼ਹਿਰ ਚ ਬੈਠ ਕੇ ਸਾਡੀ ਵੀਡੀਓ ਦੇਖ ਰਹੇ ਹੋ ਇਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ